ਹਾਂ ਬਾਈ, ਗ੍ਰੰਥੀ ਦਾ ਕੀ ਕੰਮ ਹੈ?
ਮਹਾਰਾਜ ਜੀ ਦੀ ਸਾਂਭ ਸੰਭਾਲ ਕਰਨਾ ਜੀ।
ਗ੍ਰੰਥੀ ਤੇ ਗ੍ਰੰਥ ਦੋ ਸ਼ਬਦ ਨੇ। ਗ੍ਰੰਥੀ ਦਾ ਮੁੱਖ ਕੰਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਸੇਵਾ ਸੰਭਾਲ ਕਰਨਾ। ਪਹਿਲਾ ਹੋ ਗਿਆ ਗ੍ਰੰਥੀ ਸਿੰਘ। ਹਾਂਜੀ। ਫਿਰ ਦੂਸਰਾ ਮਹਾਰਾਜ ਜੀਆਂ ਨਾਲ ਜੁੜੀ ਸੇਵਾ ਦੇ ਵਿੱਚ ਹੈ ਵਸਤ ਚੌਰ ਸਾਹਿਬ। ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੋਣਾ ਤਾਂ ਪਹਿਲਾ ਗ੍ਰੰਥੀ ਸਿੰਘ ਜੋ ਗ੍ਰੰਥ ਦੀ ਸੇਵਾ ਸੰਭਾਲ ਕਰਦੇ ਨੇ, ਦੂਸਰਾ ਜੋ ਚੌਰ ਸਾਹਿਬ ਦੀ ਸੇਵਾ ਕਰਦੇ ਨੇ, ਚੌਰ ਬਰਦਾਰ। ਹਾਂ ਬਈ, ਤੀਸਰਾ ਸਿੰਘ ਪਹਿਰੇਦਾਰ ਸਿੰਘ। ਫਿਰ ਗੁਰੂ ਹਦੂਦ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅਦਬ ਲਈ, ਗੁਰੂ ਗ੍ਰੰਥ ਸਾਹਿਬ ਜੀਆਂ ਦੀ ਕੋਈ ਮਨਮਤ ਵਾਲਾ ਸਾਖਤ ਬੰਦਾ ਬੇਅਦਬੀ ਨਾ ਕਰੇ, ਇਸ ਲਈ ਚੌਕਸੀ ਨਾਲ ਪਹਿਰਾ ਕਰਨ ਲਈ ਇੱਕ ਸਿੰਘ ਚਾਹੀਦਾ, ਉਸ ਨੂੰ ਕੀ ਕਹਿੰਦੇ ਨੇ? ਪਹਿਰੇਦਾਰ। ਹਾਂਜੀ, ਚੌਥਾ। ਚੌਥਾ ਦੇਖੋ, ਪੰਜ ਨੁਕਤੇ ਨੇ, ਜਿਹਦੇ ਵਿੱਚੋਂ ਦੋ ਨੁਕਤੇ ਆ ਸੰਗਤ ਤੇ ਪੰਗਤ। ਜਿਹੜਾ ਪੰਗਤ ਦੇ ਵਿੱਚ ਸੇਵਾ ਸੰਭਾਲਦਾ, ਭਾਵ ਲੰਗਰ ਦਾ ਜਥੇਦਾਰ ਲਾਂਗਰੀ ਸਿੰਘ, ਜੋ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਕਾਸ਼ ਸਮੇਂ ਦਰਬਾਰ ਸਾਹਿਬ ਅੰਦਰ ਹਾਜ਼ਰ ਚਾਹੀਦਾ। ਪੰਜਵਾਂ ਜੀ, ਪੰਜਵਾਂ ਜੋ ਦੇਗ ਵਰਤਾਉਂਦਾ ਜਾਂ ਫੂਲੀਆਂ ਵਰਤਾਉਂਦਾ, ਪ੍ਰਸਾਦੀਆ ਸਿੰਘ। ਹੁਣ ਲੜੀਵਾਰ ਵੇਖੋ, ਅੰਮ੍ਰਿਤ ਵੇਲੇ ਪੰਜ ਸਿੰਘ ਚਾਹੀਦੇ ਆ ਪ੍ਰਕਾਸ਼ ਕਰਨ ਲਈ। ਗ੍ਰੰਥੀ ਸਿੰਘ ਜੋ ਗ੍ਰੰਥ ਦੀ ਸੰਭਾਲ ਕਰਦਾ, ਸੇਵਾ ਕਰਦਾ। ਦੂਸਰਾ ਚੌਰ ਬਰਦਾਰ ਜੋ ਚੌਰ ਸਾਹਿਬ ਦੀ ਸੇਵਾ ਕਰਦਾ। ਤੀਸਰਾ ਹੈ ਜੋ ਗੁਰੂ ਦਰਬਾਰ ਦੇ ਅੰਦਰ ਆਈ ਸੰਗਤ ਨੂੰ ਪ੍ਰਸਾਦ ਵਰਤਾਉਂਦਾ, ਪ੍ਰਸਾਦੀਆ ਸਿੰਘ। ਚੌਥਾ ਜੋ ਗੁਰੂ ਹਦੂਦ ਦੇ ਅੰਦਰ ਚੌਕਸੀ ਨਾਲ ਗੁਰੂ ਅਦਬ ਨੂੰ ਬਹਾਲ ਰੱਖਣ ਲਈ ਮਨਮਤ ਵਾਲਾ ਕੋਈ ਵਿਅਕਤੀ ਗੁਰੂ ਦੇ ਅਦਬ ਦੇ ਵਿੱਚ ਕੋਈ ਕੁਤਾਹੀ ਨਾ ਕਰ ਜਾਵੇ, ਇਸ ਗੱਲ ਲਈ ਨਿਗਰਾਨ ਰਹਿੰਦਾ ਜੋ, ਉਹ ਹੈ ਪਹਿਰੇਦਾਰ ਸਿੰਘ। ਪੰਜਵਾਂ ਜੋ ਗੁਰੂ ਕੇ ਸਿਧਾਂਤ ਲੰਗਰ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸਾਂਭਦਾ ਹੈ, ਲਾਂਗਰੀ ਸਿੰਘ। ਇਹ ਪੰਜ ਸਿੰਘ।